ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੇ ਆ ਵਲੌਗ ਦੀ ਸਟਾਰਟਿੰਗ ਬਾਰਾਂ ਵਜੇ। ਰਾਤ ਬਾਹਲੀ ਲੇਟ ਸੁੱਤਾ ਨਾ ਬਈ, ਤਿੰਨ ਤਿੰਨ ਵਜੇ ਸੁੱਤਾ ਹਨਾ, ਤਾਂ ਕਰਕੇ ਫਿਰ ਸੁਬਾਹ ਉੱਠਦੇ ਉੱਠਦੇ ਵੀ ਲੇਟ ਹੋ ਗਏ। ਤੇ ਲਾਈਟਾਂ ਬੰਦ ਕਰ ਦਈਏ, ਮਤਲਬ ਲਾਈਟਸ ਦੀਆਂ ਸਵਿਚਸ ਬੰਦ ਕਰ ਦਈਏ ਬ్రో। ਊਂ ਤਾਂ ਲਾਈਟ ਹੈ ਨਹੀਂ ਗੀ, ਮੀਂਹ ਨਹੀਂ ਟਿਕ ਰਿਹਾ, ਤੁਹਾਨੂੰ ਪਤਾ ਹਨਾ। ਹੁਣ ਟਿਕਿਆ ਥੋੜਾ, ਤੜਕੇ ਵੀ ਪਈ ਜਾਂਦਾ ਸੀ ਦੱਸਣ ਦੇ ਮੁਤਾਬਿਕ ਘਰਦਿਆਂ ਦੇ। ਮੈਂ ਤਾਂ ਉੱਠੇ ਹੀ ਲੇਟ ਆ। ਹੁਣ ਮੀਂਹ ਦਾ ਟਿਕਿਆ ਥੋੜਾ ਮਾਹੌਲ, ਹੁਣ ਫੇਰ ਮੈਨੂੰ ਲੱਗਦਾ ਬੱਦਲ ਜਿਹਾ ਬੰਦ ਆਉਂਦਾ ਹੁੰਦਾ ਕਿਸੇ ਪਾਸਿਓਂ। ਹੂੰ ਜਾਲ ਵਾਲੇ ਉਹ ਭੈਣ ਨੂੰ ਤਿੱਤਰਾਂ ਦੇ ਬੱਚੇ ਸੱਚ ਆਪਣੇ ਹੋਏ, ਉਹਨਾਂ ਨੂੰ ਪਾ ਕੇ ਖੁਰਾਕ ਖਰੂਕ ਯਾਰ ਨਾ, ਵਿਚਾਰਿਆਂ ਨੂੰ ਕੀ ਪਤਾ ਕੀ ਖਾਣਾ ਹੁੰਦਾ ਉਹਨਾਂ ਨੇ। ਜਾਲ ਵਾਲੇ ਜਾਨਵਰ ਸੈੱਟ ਆ ਆਪਣੇ, ਓਕੇ ਐ, ਫਿਰਦੇ ਆ ਭੱਜੇ। ਤੇ ਚਲੋ ਬਾਬੇ ਠੀਕ ਹੈ, ਲਾਈਟਾਂ ਲੂਟਾਂ ਕਰਾਂ ਬੰਦ ਜੇ ਉਹ ਕੰਮ ਹਾਂ, ਦੇਖਾਂ ਸਾਰੇ ਤਿੱਤਰਾਂ ਦੇ ਬੱਚਿਆਂ ਨੂੰ ਕੋਈ ਪਾ ਕੇ ਖਾਣ ਖੂਣ ਨੂੰ। ਉਦੋਂ ਪਹਿਲਾਂ ਸੁਸੂ ਕਰਾਂ, ਮੈਂ ਹੁਣੇ ਉੱਠਿਆ ਹੈਗਾ, ਫਿਰ ਕਰਦੇ ਆ ਆਪਾਂ ਕੁਛ ਨਾ ਕੁਛ। ਹਾਂਜੀ ਮੇਰੇ ਦੋਸਤੋ, ਤੇ ਸਵੇਰ ਦੇ ਟਾਈਮ ਦਾਣੇ ਪਾਤੇ ਬਈ ਦੋਵੇਂ ਖੁੱਡਿਆਂ 'ਚ, ਨਾਲੇ ਰਾਤ ਲੇਟ ਪਾਈ ਸੀ ਕਿ ਨਹੀਂ। ਦੇਖੋ ਕਬੂਤਰ ਕਿੰਨੀ ਭੁੱਖ ਮਰਦੇ ਆ ਨਾ, ਡਏ ਪਏ ਆ ਬਈ ਦਾਣਿਆਂ ਨੂੰ। ਇੱਧਰ ਵੀ ਲੱਗੇ ਪਏ ਆ ਬਈ ਖਾਣ। ਬੱਚਿਆਂ ਕਰਕੇ ਫਿਰ ਤੁਹਾਨੂੰ ਪਤਾ ਯਾਰ ਖੁਰਾਕ ਦੁੱਗਣੀ ਹੋ ਗਈ ਕਬੂਤਰਾਂ ਦੀ ਹਨਾ, ਆਪ ਦੇ ਨਾਲ ਵੱਧ ਤਾਂ ਬੱਚਿਆਂ ਨੂੰ ਖਵਾਉਂਦੇ ਆ। ਤੇ ਬਾਈ ਤਿੱਤਰ ਵੀ ਮਰਨਗੇ ਸੌ ਪਰਸੈਂਟ, ਕੰਡੀਸ਼ਨ ਡਾਊਨ ਹੀ ਆ ਬਈ ਇਹਨਾਂ ਦੀ। ਮੈਂ ਇਹਨਾਂ ਨੂੰ ਯਾਰ ਇੱਕ ਤਾਂ ਐ ਨਹੀਂ ਪਤਾ ਖਾਂਦੇ ਕੀ ਆ ਨਾ ਬਾਈ, ਜਮਾਂ ਹੀ ਬਸ ਮਰ ਚੱਲੇ ਵਿਚਾਰੇ, ਤਾਂ ਸੌ ਪਰਸੈਂਟ ਤਾਂ ਮਰ ਹੀ ਗਏ ਆ। ਮੈਂ ਦਾਣੇ ਦੂਣੇ ਪਾ ਕੇ ਰੱਖੀ ਸੀ, ਆ ਦੇਖੋ ਹਨਾ, ਸਾਰਾ ਮਿਕਸ ਖੁਰਾਕ ਰੱਖੀ ਸੀ ਪਾ ਕੇ, ਪਾਣੀ ਵੀ ਰੱਖਿਆ ਸੀਗਾ ਛੋਟੇ ਢਾਟੇ 'ਚ ਪਾ ਕੇ, ਪਰ ਨਹੀਂ ਬਰੋ ਚੱਲੇ ਨਹੀਂ ਵਿਚਾਰੇ। ਪਤਾ ਨਹੀਂ ਕੱਲ ਹੀ ਕੰਡੀਸ਼ਨ ਬਾਹਲੀ ਡਾਊਨ ਸੀ ਇਹਨਾਂ ਦੀ ਬਾਬੇ ਯਾਰ ਹਨਾ। ਇੱਕ ਮੈਂ ਸਰਚ ਨਹੀਂ ਕੀਤੀ ਵੀ ਇਹ ਖਾਂਦੇ ਕੀ ਸੱਚੀ ਨਾ, ਮੈਂ ਤਾਂ ਆਪਣੀ ਨਾਰਮਲ ਖੁਰਾਕ ਰੱਖਤੀ ਸੀ ਇਹਨਾਂ ਨੂੰ, ਕੋਈ ਸਰੋਂ ਕਣਕ ਮੱਕੀ ਇਹ ਉਹ ਲੱਲਾ ਬੱਬਾ, ਤੇ ਮੈਂ ਕੀ ਆ ਖਾ ਖੂ ਲੈਣਗੇ ਵਿਚਾਰੇ, ਪਰ ਨਹੀਂ ਛੋਟੇ ਵਾਲੇ ਸੀਗੇ ਬਈ ਇਹ। ਚਲੋ ਕੋਈ ਨਾ, ਜਿਵੇਂ ਜਿੰਨੀ ਲਿਖੀ ਹੈ ਜਿਹਦੀ ਹੈ ਨਾ। ਬਾਕੀ ਉੱਕੇ ਦਾਣੇ ਪਾਤੇ ਆ ਦੋਵੇਂ ਖੁੱਡਾਂ 'ਚ ਯਾਰ, ਬੈਠ ਕੇ ਵੀ ਇੱਕ ਕਕੌਲੀ ਦਾਣਿਆਂ ਦੀ ਪਾ ਹੀ ਆਉਣਾ ਚੱਲ ਜਾ ਕੇ ਮੈਂ ਉਧਰ ਵੀ, ਫਿਰ ਬੱਚੇ ਪਾਲੀ ਜਾਂਦਾ ਨਾ ਕਬੂਤਰ। ਤੇ ਬਸ ਆਹੀ ਪ੍ਰੋਸੈਸ ਆ ਬਾਬੇ। ਇਹ ਇੰਨੇ ਕੁ ਉਧਰ ਵੀ ਪਾਏ ਹੋਣੇ ਜਾ ਕੇ ਬੈਠ ਕੇ ਬਈ ਆਪਾਂ। ਆਏ ਪੁੱਤ, ਆਏ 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 ਆਇਓ। ਲਓ ਜੀ, ਇਹਨਾਂ ਨੂੰ ਵੀ ਪਾ ਦੇ, ਠੀਕ ਹੈ ਕਿ ਨਹੀਂ? ਕਿਉਂਕਿ ਜੋੜੀਆਂ ਇੱਕ ਦੋ ਤਿੰਨ ਦਾ ਇਹ ਹੋਇਆ ਬੱਚਿਆਂ ਦੇ, ਚਾਰ ਪੰਜ ਛੇ ਸੱਤ, ਹਾਂ ਸਹੀ ਆ, ਓਕੇ ਆ, ਡਨ ਹੈ ਕੰਮ ਬਾਬੇ। ਚਲੇ ਇੱਕ ਮਿੰਟ, ਮੈਨੂੰ ਫੋਨ ਆਈ ਜਾਂਦਾ ਬਈ। ਓਕੇ ਹੋਈ ਰਿਪੋਰਟ, ਦਾਣਾ ਪਾਣੀ ਪਾਤਾ, ਬੱਦਲ ਫੇਰ ਬਣਿਆ ਆ, ਆਸੇ ਪਾਸੇ ਤਾਂ ਕਿਤੇ ਪਈ ਜਾਂਦਾ ਜਿਹੜੇ ਹਿਸਾਬ ਤੇ ਗਰਮੀ ਜਿਹੀ ਹੋਈ ਪਈ ਹੁਮਸ ਜੀ ਵਾਲੀ। ਹਾਂ ਲਿਓ ਮਨ, ਕੀ ਗੱਲ ਹੈ, ਟਿਕਿਆ ਕਾਹਤੋਂ ਬੈਠਾ ਅੱਜ? ਚੌੜ ਚੂੜੀ ਨਹੀਂ ਕੀਤੀ ਅੱਜ ਮੇਰੇ ਨਾਲ ਤੂੰ? ਹੂੰ ਕੀ ਗੱਲ ਹੋ ਗਈ, ਗੁੱਸੇ ਹੋ ਗਏ? ਕਿਹੜੀ ਗੱਲ ਦਾ ਗੁੱਸਾ ਲਿਓ ਮਾਨਾ ਗਰੁੱਪ ਨੂੰ?
ਲਾ ਚੱਕ, ਟੈਸਟ ਕਰਕੇ ਤੇਰਾ। ਹੂੰ ਕਰਦਾ ਬੁਖਾਰ ਬਖੂਰ ਨਾ ਹੋ ਗਿਆ ਠੰਡ ਕਰਕੇ ਨਾ ਇਹਨੂੰ। ਚਲੋ ਕੋਈ ਗੱਲ ਨਹੀਂ ਬਾਬੇ, ਠੀਕ ਹੈ, ਓਕੇ। ਰਿਪੋਰਟਾਂ ਬ- ਇੱਧਰ ਆ, ਅੰਦਰ ਆ ਪੁੱਤ, ਅੰਦਰ ਅੰਦਰ ਅੰਦਰ। ਤੇ ਉਹ ਬਈ ਯਾਰ ਇੱਕ ਤਾਂ ਐ ਨਹੀਂ ਪਤਾ ਵੀ ਜਿਹੜੇ ਉਹ ਬੱਚੇ ਸੀਗੇ, ਨਾ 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 ਨਾ, ਉਹ ਤਿੱਤਰਾਂ ਦੇ ਵੀ ਉਹ ਵੈਜ ਸੀਗੇ, ਨਾਨ ਵੈਜ ਖਾਂਦੇ ਸੀ। ਮਤਲਬ ਇੱਕ ਤਾਂ ਐ ਵੀ ਨਹੀਂ ਪਤਾ ਆਪਾਂ ਨੂੰ ਵੀ ਖੇਤਾਂ 'ਚ ਰਹਿ ਕੇ ਵੀ ਉਹ ਫੀਡ ਹੀ ਖਾਂਦੇ ਸੀ ਇਦਾਂ ਦੇ ਕੁਛ ਹਨਾ, ਸੀਡਸ ਵਗੈਰਾ ਕਿ ਨਾਨ ਵੈਜ ਹਨਾ, ਕੀੜੇ ਮਕੌੜੇ ਖਾਂਦੇ ਆ। ਤਾਂ ਕਰਕੇ ਚਲੋ ਛੱਡੋ ਯਾਰ, ਠੀਕ ਆ, ਓਕੇ ਡਨ। ਹੁਣ ਚੱਲਦੇ ਆ ਘਰੇ ਬਈ ਹਨਾ, ਆਪ ਚੱਲਦੇ ਆ, ਕੋਈ ਰੋਟੀ ਪਾਣੀ ਖਾਣੇ ਪੀਣੇ ਆ। ਜੇ ਉਹਨੂੰ ਤਾਂ ਰੋਟੀ ਪਾਣੀ ਪਾ ਦਾ, ਕਬੂਤਰਾਂ ਨੂੰ ਵੀ ਪਾ ਦਾ, ਦੇਖ ਲਈ ਲਾਈਟਾਂ ਲੂਟਾਂ ਬੁਝਾ ਕੇ ਸਾਰਾ ਕੰਮ ਓਕੇ ਆ। ਤੇ ਬਾਥ ਨਹੀਂ ਆਵਾਂ ਕੋਈ ਗੇਮ ਗੂਮ ਖੇਡ ਕੇ ਇੱਧਰ। ਹੂੰ ਬਹਿ ਜਾ ਇੱਥੇ, ਤੈਨੂੰ ਨਹੀਂ ਕੁਛ ਕਿਹਾ ਮੈਂ। ਹੂੰ ਤਪੀ ਜਾਂਦਾ, ਬੁਖਾਰ ਬੁਖੂਰ ਲੱਗਦਾ ਬੇਟਾ ਤੈਨੂੰ, ਗਰਮੈਸ਼ ਹੈ। ਹਾਂਜੀ ਮੇਰੇ ਦੋਸਤੋ, ਦਾਣੇ ਤਾਂ ਪਾ ਤੇ ਜੀ ਕਬੂਤਰਾਂ ਨੂੰ, ਠੀਕ ਹੈ। ਦਾਣੇ ਵੀ ਕਾਹਲ ਕਾਹਲ ਚ ਪਾਇਆ ਬਈ, ਮੀਂਹ ਆ ਗਿਆ, ਪਤਾ ਨਹੀਂ ਕੀ ਚਾਹੁੰਦਾ ਰੱਬ ਨਾ ਯਾਰ, ਲਗਾਤਾਰ ਹੀ ਮੀਂਹ ਸਿੱਟੀ ਜਾਂਦਾ ਬਾਈ ਹਨਾ। ਬਾਕੀ ਇੱਧਰ ਫਲੱਡ ਆਏ ਹੋਏ ਆ ਨਾ ਬਈ, ਹੜ੍ਹ ਆਏ ਹੋਏ ਆ, ਪਾਣੀ ਆਇਆ ਹੋਇਆ। ਪ੍ਰੇ ਕਰੋ ਹਨਾ ਉਹ ਭਰਾਵਾਂ ਲਈ ਵੀ, ਰੱਬ ਅੱਗੇ ਅਰਦਾਸ ਕਰੋ। ਪਿੰਡਾਂ ਦੇ ਪਿੰਡ ਡੁੱਬ ਗਏ ਬਈ ਹਨਾ, ਤੇ ਹਜ਼ਾਰਾਂ ਲੱਖਾਂ ਏਕੜ ਜ਼ਮੀਨ ਡੁੱਬ ਗਈ ਪਾਣੀ 'ਚ ਬਈ, ਫਸਲ ਡੁੱਬ ਗਈ, ਠੀਕ ਹੈ ਕਿ ਨਹੀਂ ਯਾਰ? ਕਿਉਂ ਲਈ ਹੋ ਯਾਰ, ਉਹਨਾਂ ਵਾਸਤੇ ਵੀ ਰੱਬ ਰੱਬ ਅੱਗੇ ਅਰਦਾਸ ਕਰੋ ਬਈ ਹਨਾ, ਵੀ ਮੰਨ ਕੇ ਚੱਲ ਸਾਰੇ ਕੋਈ ਸੈੱਟ ਹੋ ਜੇ ਜਲਦੀ ਤੋਂ ਜਲਦੀ ਹਨਾ, ਤਾਂ ਕਰਕੇ। ਤੇ ਬਾਕੀ ਕੰਡੀਸ਼ਨ ਖਰਾਬ ਹੀ ਹੈ, ਮੀਂਹ ਲਗਾਤਾਰ ਹੀ ਪੈ ਰਿਹਾ ਆਪਣੇ, ਦੂਜਾ ਤੀਜਾ ਦਿਨ ਹੋ ਗਿਆ ਯਾਰ ਹਨਾ, ਪਤਾ ਨਹੀਂ ਕੀ ਸੀਨ ਆ ਬਈ। ਤੇ ਆਪਣੇ ਤਾਂ ਤੁਸੀਂ ਐਂ ਦੇਖ ਲਿਓ, ਆਪਣੇ ਤਾਂ ਕੋਠੇ 'ਚ ਆਏ ਆਪਾਂ ਇੰਨੇ ਔਖੇ ਹੋ ਗਏ ਮੀਂਹ ਤੋਂ, ਸਿਰਫ ਕੋਠੇ 'ਚ ਆਉਣ ਨਾਲ ਹੀ। ਤੇ ਜਿੱਧਰ ਇੰਨਾ ਪਾਣੀ ਆਇਆ, ਹੜ੍ਹ ਆਇਆ ਯਾਰ, ਉਹ ਭਰਾਵਾਂ ਦਾ ਕੀ ਹਾਲ ਹੋਊਗਾ ਹਨਾ, ਉਹ ਵਿਚਾਰੇ ਆਪਣੇ ਹਨਾ ਪਰਿਵਾਰਾਂ ਦਾ, ਉਹ ਲੋਕਾਂ ਦਾ ਕਿੰਨਾ ਮੰਨ ਕੇ ਚੱਲ ਕੀ ਬੀਤਦੀ ਹੋਊਗੀ ਉਹਨਾਂ ਤੇ। ਡੂੰਘੀਆਂ ਗੱਲਾਂ ਸੋਚਣ ਵਾਲੀਆਂ ਬਾਬਿਓ। ਚਲੋ ਅਰਦਾਸ ਹੀ ਕਰ ਸਕਦੇ ਹਾਂ ਆਪਾਂ ਤਾਂ ਬਾਬੇ ਅੱਗੇ ਹਨਾ, ਪ੍ਰੇ ਕਰ ਸਕਦੇ ਹਾਂ ਵੀ ਚਲੋ ਸਾਰਾ ਕੁਝ ਸੈੱਟ ਹੋ ਜੇ ਬਈ, ਪੰਜਾਬ ਤੇ ਮਿਹਰ ਭਰਿਆ ਹੱਥ ਰੱਖੀਂ ਦਾਤਾ ਹਨਾ, ਕਿ ਨਹੀਂ।
ਤੇ ਚਲੋ ਆਪਾਂ ਪਾਣੀ ਪੂਣੀ ਪਾਈਏ ਕਬੂਤਰਾਂ ਨੂੰ ਬਈ। ਦਾਣੇ ਦਾ ਪਾਤੇ ਸੀ, ਮਾੜਾ ਕਣੀਆਂ ਟਿਕਣ ਯਾਰ, ਪਾਣੀ ਫੇਰ ਪਾਉਣਾ ਕਬੂਤਰਾਂ ਨੂੰ। ਰੱਖਿਆ ਪਿਆ ਉਹਦੇ ਕੋਲ ਬਾਲਟੀ 'ਚ ਭਰ ਕੇ ਉਹਦਾ ਸਾਹਮਣੇ। ਤੇ ਦੋ ਕੁ ਬੱਚਿਆਂ ਦੇ ਠੱਲਾਂ ਹੀ ਪਾਉਣ ਵਾਲੀਆਂ, ਉਹ ਪਾ ਲਾਂਗੇ ਜਾਂ ਫਿਰ ਕੋਈ ਨਾ ਕੋਈ ਬਣਾਉਣੇ ਆ ਸੀਨ। ਹਾਂਜੀ ਮੇਰੇ ਦੋਸਤੋ, ਦਾਣਾ ਪਾਣੀ ਪਾਤਾ ਹੀ ਸਾਰੇ ਖੁੱਡਿਆਂ 'ਚ, ਠੀਕ ਹੈ, ਡਨ ਹੋਇਆ ਕੰਮ। ਕਣੀਆਂ ਆਈ ਜਾਂਦੀਆਂ ਹਲਕੀਆਂ ਹਲਕੀਆਂ, ਭੂਰ ਆਈ ਜਾਂਦੀ ਹੈ। ਬੱਚਿਆਂ ਦੇ ਠੱਲਾ ਰੋਕ ਕੇ ਪਾਉਣਾ ਪੈਂਦਾ, ਦਾਣਾ ਪਾਣੀ ਖਾ ਲੈਣ ਦਿਓ ਜਾਨਵਰਾਂ ਨੂੰ, ਹਨਾ। ਪਰ ਨਾ ਬੱਚਿਆਂ ਠੱਲਾ ਟਾਈਮ ਨਾਲ ਹੀ ਪਾ ਦਿਆ ਕਰਾਂਗੇ, ਮੁੜ ਕੇ ਵੱਡੇ ਹੁੰਦੇ ਆ, ਔਖੇ ਹੁੰਦੇ ਆ ਬੱਚੇ ਨਾਲੇ ਆਪਾਂ ਆਪ ਔਖੇ ਹੁੰਦੇ ਆ। ਕਿੰਨੀ ਬਾਬੇ ਲਈ ਹੋ ਗਿਆ ਘਰੇ ਵੀ ਉਹਨੂੰ ਛੱਡਤਾ ਸੀ ਮੈਂ, ਉਹ ਪਾਰਕ ਭੱਜ ਆਊਗਾ, ਘੁੰਮ ਫਿਰ ਆਊਗਾ, ਨਾਲੇ ਘਰੇ ਰੋਟੀ ਰਾਟੀ ਖਾ ਆਊ। ਲਓ ਜੀ, ਆ ਗਿਆ ਮੀਂਹ ਫੇਰ, ਕਾਫੀ ਤੇਜ਼ ਆ ਹੁਣ ਤਾਂ, ਤੁਹਾਡੇ ਸਾਹਮਣੇ ਹੀ ਹੈ। ਬੁਰਾ ਹਾਲ ਹੀ ਕਰ ਰੱਖਿਆ ਮੀਂਹ ਨੇ ਯਾਰ ਬਾਈ। ਆਹ ਦੇਖੋ, ਬਾਰਿਸ਼ ਕਾ ਮੌਸਮ ਆਇਆ। ਚਲੋ ਕੋਈ ਗੱਲ ਨਹੀਂ। ਅਬੇ ਯਾਰ ਨੁਕਸਾਨ ਹੋ ਗਿਆ, ਤਿੱਤਰਾਂ ਦੇ ਬੱਚੇ ਮਰ ਗਏ ਦੋਵੇਂ। ਕੱਲ ਹੀ ਆਏ ਸੀ ਆਪਣੇ ਕੋਲੇ ਮੈਨੂੰ ਲੱਗਦਾ, ਹਨਾ। ਤੇ ਉਹ ਯਾਰ ਛੋਟੇ ਵਾਲੇ ਸੀਗੇ ਬਈ, ਹਨਾ, ਤਾਂ ਹੀ ਨਹੀਂ ਸਰਵਾਈਵ ਕੀਤਾ ਇਹਨਾਂ ਨੇ ਆਪਣੇ ਕੋਲੇ। ਬਈ ਕੀੜੀਆਂ ਲੱਗੀਆਂ ਪਈਆਂ ਇਹਨਾਂ ਨੂੰ ਤਾਂ ਹੁਣ ਯਾਰ ਇਸ ਟਾਈਮ। ਇੱਕ ਮਿੰਟ, ਅੱਜ ਹੀ ਮਰਿਆ, ਕੱਲ ਤਾਂ ਲਿਆਂਦੇ ਸੀਗੇ। ਫੜ ਫੜ ਕੇ ਲੱਤੋਂ ਚੱਕ ਲਏ, ਕੀੜੀਆਂ ਹੀ ਬੜੀਆਂ ਬਾਈ ਓਏ, ਨੱਪ ਦੇ ਯਾਰ ਵਿਚਾਰਿਆਂ ਨੂੰ, ਹਨਾ, ਨਿਸ਼ਕਾਨ ਹੋ ਗਿਆ। ਇੱਕ ਤਾਂ ਆਪਾਂ ਨੂੰ ਫੀਡ ਫੂਡ ਦਾ ਨਹੀਂ ਬਸ, ਕਹਿੰਦੇ ਜੀ ਨਹੀਂ ਲੈ ਕੇ। ਕੱਲ ਆਏ ਸੀ ਪਰ ਕਮਜ਼ੋਰੇ ਵਾਲੇ ਸੀ, ਮੀਂਹ ਮੂੰਹ ਦੇ ਕੁੱਟੇ ਜੇ ਸੀਗੇ, ਰੁਲੇ ਜੇ, ਤੇ ਅੱਜ ਹੀ ਮਰ ਗਏ ਬਈ ਇਹ। ਚਲੋ ਕੋਈ ਗੱਲ ਨਹੀਂ, ਇੱਥੇ ਨੱਪ ਦਿਆਂਗੇ ਇਹਨਾਂ ਨੂੰ। ਭੂਰੀਆਂ ਕੀੜੀਆਂ ਯਾਰ ਬਾਹਲੀਆਂ ਯਾਰ ਨਜਾਇਜ਼ ਹੀ। ਇਹਨਾਂ ਦਾ ਵੀ ਕੋਈ ਬੰਦੋਬਸਤ ਕਰਨਾ ਪਊਗਾ। ਮਰ ਗਏ ਜੀ, ਗਲਤ ਹੋ ਗਈ ਕੰਮ, ਨੁਕਸਾਨ ਹੋ ਗਿਆ ਵਿਚਾਰਿਆਂ ਦਾ। ਚਲੋ ਕੋਈ ਨਾ, ਜਿਵੇਂ ਰੱਬ ਨੂੰ ਮਨਜ਼ੂਰ ਸੀਗਾ, ਕੋਈ ਗੱਲ ਨਹੀਂ ਭਾਈ, ਜਿਵੇਂ ਹੋਣਾ ਸੀਗਾ ਹੋ ਗਿਆ ਹਨਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਚੱਕਰ ਨਹੀਂ, ਚੱਲਦਾ ਹੀ ਰਹਿੰਦਾ। ਪਰ ਹੱਕ ਨਹੀਂ ਸੀ ਮਰਨ ਦਾ ਇਹਨਾਂ ਦਾ, ਇਹਨੂੰ ਆਪਾਂ ਵਧੀਆ ਰੱਖਣਾ ਸੀਗਾ ਓਕੇ ਰਿਪੋਰਟਾਂ ਕਰਕੇ। ਚਲੋ ਯਾਰ ਹੁਣ ਬਾਦਲ ਜਾਏਗੀ ਬਾਬੇ ਹਨਾ, ਫਿਰ ਦੇਖਦੇ ਹਾਂ ਕੀ ਬਣਦਾ। ਹਾਂਜੀ, ਆ ਗਏ ਏਟੀਐਮ 'ਚ। ਕੰਜਰਾਂ ਨੇ ਸਾਰੀ ਗਰਮੀ ਏਸੀ ਨਹੀਂ ਚਲਾਇਆ, ਜਦੋਂ ਗਰਮੀ ਟੱਪ ਗਈ ਉਦੋਂ ਏਸੀ ਚਲਾ ਲਿਆ। ਇਹ ਤੋਂ ਪਹਿਲਾਂ ਪਵਾ ਕੇ ਲਿਆਂਦਾ ਫਿਊਲ ਬਈ ਬਾਈ, ਠੀਕ ਆ। ਹੁਣ ਥੋੜੇ ਜਿਹੇ ਪੈਸੇ ਚਾਹੀਦੇ ਸੀਗੇ, ਉਹ ਕਢਾਉਣ ਆਏ ਏਟੀਐਮ 'ਚ।
ਹਾਂਜੀ, ਬਾਦਲ ਆਏ ਸੀ ਤੇ ਕਾਫੀ ਕੰਮ ਨਿਬੇੜ ਗਏ ਬਈ। ਸਭ ਤੋਂ ਪਹਿਲੇ ਨੰਬਰ ਤੇ ਵੀਡੀਓ ਅਪਲੋਡ ਕਰ ਗਏ ਬਈ, ਠੀਕ ਹੈ। ਖਾਣ ਨੂੰ ਸਮਾਨ ਲੈ ਚੱਲੇ, ਕ੍ਰਸ਼ਡ ਪੀਨਟਸ ਲੈ ਚੱਲੇ, ਆਲੂ ਭੁਜੀਆ, ਸਨੈਕੇ ਲਾਈਟ, ਇੱਕ ਬਰਗਰ ਪੈਕ ਕਰਾ ਲਿਆ, ਇੱਕ ਬਰਗਰ ਖਾ ਚੱਲੇ, ਇੱਕ ਏਟੀਐਮ ਚੋਂ ਮਣੀ ਕਢਾ ਚੱਲੇ, ਠੀਕ ਹੈ ਕਿ ਨਹੀਂ? ਸੋ ਮੈਨੀ ਵਰਕਸ ਕਰ ਗਏ ਬਾਬਿਓ। ਤੇ ਚਲੋ ਬਈ ਡਨ ਹੈ। ਮੇਨ ਤਾਂ ਵੀਡੀਓ ਪਾਉਣੇ ਆਏ ਸੀ, ਵੀਡੀਓ ਪਾਉਣ ਦੇ ਨਾਲ ਨਾਲ ਵੇਖੋ ਕਿੰਨਾ ਕੁਝ ਖਰਚਾ ਕਰ ਗਿਆ ਹਨਾ। ਚਲੋ ਕੋਈ ਚੱਕਰ ਨਹੀਂ, ਚੱਲਦੇ ਆ ਘਰੇ ਬਾਬੇ ਛੇਤੀ ਤੋਂ ਛੇਤੀ। ਹਾਂਜੀ ਮਾਲਕੋ, ਕੰਮ ਗਏ ਸੀਗੇ ਜੀ, ਆ ਗਏ ਪਿੰਡ 'ਚ। ਬਾਅਦ ਚੱਲਦੇ ਆ ਭਾਈ ਘਰੇ, ਪਹੁੰਚਣ ਵਾਲੀ ਆ ਪਿੰਡ ਦੇ ਬਾਹਰ ਬਾਹਰ ਆ ਗਏ। ਹਾਂ, ਗਏ ਸੀਗੇ ਭਾਈ ਆਪਾਂ ਰਾਇਕੇ ਤੋਂ ਅਗਲਾ ਪਿੰਡ, ਉੱਥੇ ਥੋੜਾ ਗੇੜਾ ਮਾਰਨ ਗਏ ਹੋਇਆ ਮੈਂ। ਚੱਲਦੇ ਆ ਤਾਂ ਰੋਟੀ ਰੂਟੀ ਖਾਣੇ ਚੱਲ ਕੇ, ਗੇਮ ਗੂਮ ਖੇਡਦੇ ਨਾਲੇ। ਹਾਂਜੀ।